ਉਹਨਾਂ ਨੂੰ ਤਾਂ ਮੈਂ ਹੁਣ ਕਿਤੇ ਨਾ ਕਿਤੇ ਕਰ ਹੀ ਦੇਣੇ ਪੈਸੇ, ਤੈਨੂੰ ਉਹਨਾਂ ਪੈਸਿਆਂ ਨਾਲ ਤੂੰ ਹੁਣ ਵਰਤ ਲਈਂ ਤੂੰ।
ਪੈਸੇ ਤੇ ਤੁਹਾਡੇ ਆ।
ਨਹੀਂ, ਪੈਸੇ ਮੇਰੇ ਕਿਉਂ ਆ?
ਮੈਨੂੰ ਪਤਾ ਵਾ
ਨਹੀਂ, ਉਹ ਤੇਰੇ ਪੈਸੇ ਆ?
ਪੈਸੇ ਤੁਹਾਡੇ ਆ।
ਪੈਸੇ ਤੁਹਾਡੇ ਆ ਤੇਰੇ।
ਜਾਣਾ ਵਾ, ਹਟਾਓ ਇਹਨਾਂ ਨੂੰ।
ਹਟਾਓ ਉਹਨਾਂ ਨੂੰ, ਉਹੀ ਘਰ ਦੀਆਂ ਮਾਲਕਾਂ ਵਾ।
ਮਾਲਕਣਾ ਵਾ, ਆਪਣੇ ਘਰ ਜਾ ਕੇ ਮਾਲਕਣਾ ਬਣ।
ਆਪਣੇ ਘਰ ਕੀ ਜਾ ਕੇ ਮਾਲਕਾਂ ਬਣਨਾ?
ਇੱਥੇ ਨਹੀਂ ਆ।
ਉਹਨਾਂ ਦਾ ਹਿੱਸਾ ਵਾ ਇੱਥੇ। ਤੂੰ ਕਿੱਡਾ ਪਖੰਡ ਫੜਿਆ, ਮਾਰ ਮਾਰ ਕੇ ਤੇਰੇ ਤੇ ਵੇਖੀਂ ਤੇਰਾ ਕਿੱਡਾ ਪਖੰਡ, ਤੇ ਸੱਦਦਾ ਤੇਰੇ ਮਾਂ ਪਿਓ ਨੂੰ ਤੇ ਵੇਖੀਂ ਤੇਰਾ ਕੀ ਹਾਲ ਕਰਾਉਂਦਾ ਤੇਰਾ। ਤੇਰਾ ਰੱਸਾ ਵਲੇਟੂੰ ਤੇਰਾ ਉਹਨਾਂ ਦੇ ਨਾਲ ਹੀ ਤੇਰਾ।
ਵੇਖ ਲਾ, ਮੈਂ ਤੇ ਤਿਆਰ ਹੋਈ ਸੀਗੀ ਪਿੱਲਾ ਜਾ ਕੇ ਸੂਟ ਸਾਟ ਲੈ ਕੇ ਆਉਣੀ ਆ। ਕਿੰਨੀ ਛੇਤੀ ਲੁੱਤੀ ਲਾ ਦਿੱਤੀ ਉਸੇ ਵੇਲੇ ਆਪਣੇ ਵੀਰ ਨੂੰ। ਉਹੋ ਜਿਹਾ ਇਹ ਜਿਹੜਾ ਆਣ ਕੇ ਮੇਰੇ ਦੁਆਲੇ ਹੋਈ ਜਾਂਦੇ ਆ। ਹਾਏ, ਹੁਣ ਮੈਂ ਕੀ ਕਰਾਂ ਰੱਬਾ, ਪੈਸੇ ਮੋੜਨੇ ਪੈਣਗੇ। ਮੈਂ ਨਹੀਂ ਮੋੜਨੇ ਮੋੜਨੇ, ਜਿੱਥੋਂ ਮਰਜ਼ੀ ਫੀਸਾਂ ਤਾਰਦੀਆਂ ਰਹਿਣ। ਵੇਖ ਲੈਨੀ ਹੁਣ ਕੀ ਬਣਦਾ ਵਾ। ਚੱਲ ਵੇਖਾਂ ਤੇ ਸਹੀ ਕੀ ਕਰਨ ਡਏ ਹੁਣ।
ਯਾਰ ਹੁਣ ਕੀ ਕਰੀਏ, ਪੈਸੇ ਤੇ ਸਾਰੇ ਲੈ ਗਈ ਚੁੱਕ ਕੇ ਉਹ।
ਮੈਂ ਫੀਸ ਵੀ ਦੇਣੀ ਸੀ।
ਆਹੋ, ਤੇ ਮੇਰੀਆਂ ਕਿਤਾਬਾਂ ਲਿਆਉਣ ਵਾਲੀਆਂ, ਦੱਸ ਮੇਰੇ ਪੇਪਰ ਸਿਰ ਤੇ ਆਏ, ਇਹਨੂੰ ਪਤਾ ਨਹੀਂ ਲੱਗਦਾ ਭਲਾ?
ਸਾਰੇ ਪੈਸੇ ਚੁੱਕ ਕੇ ਲੈ ਗਈ ਆ। ਬੰਦਾ ਇੱਕ ਥੋੜੇ ਬਹੁਤੇ ਪੈਸੇ ਹੋਣ ਚੱਲ ਵੀ ਜਾਂਦਾ ਵਾ, ਇਕੱਠਾ 10,000 ਲੈ ਗਈ ਚੁੱਕ ਕੇ।
ਆਹ ਤੇ 10,000 ਦੇ ਤੇ ਕੱਪੜੇ ਥੋੜੀ ਬਣ ਜਾਣੇ ਸਾਰੇ।
ਬਾਕੀ ਰੱਖ ਲੈਣੇ ਆ ਕਿ ਹੋਰ ਇਹਨੇ ਕੀ ਕਰਨਾ ਵਾ?
ਉਹੋ ਹੀ ਗੱਲ, ਪਤਾ ਨਹੀਂ ਕਿੱਥੇ ਪੂਜੀ ਜਾਂਦੀ ਆ।
ਆਹੋ, ਕੋਈ ਗੱਲ ਨਹੀਂ, ਹੁਣ ਤੇ ਮੈਂ ਵੀਰੇ ਨੂੰ ਦੱਸਦੀ ਆ, ਇਹਦੀ ਗੁੱਤ ਮੈਂ ਪਟਾਉਣੀ ਆ।
ਇਹਨੇ ਜ਼ਿਆਦਾ ਪਖੰਡ ਫੜਿਆ ਵਾ, ਕਿੰਨੇ ਦਿਨ ਹੋ ਗਏ ਇਹਦਾ ਇਹੋ ਵਿਹਾਰ ਵਾ, ਕਦੀ ਕੋਈ ਗੱਲ ਤੋਂ, ਕਦੀ ਕੋਈ ਗੱਲ ਤੋਂ ਕਲੇਸ਼ ਪਾ ਹੀ ਛੱਡਦੀ ਆ।
ਐਵੇਂ ਤੇ ਨਹੀਂ ਗਾਲਾਂ ਖਾਂਦੀ ਵੀਰੇ ਕੋਲ ਰੋਜ਼ ਰੋਜ਼।
ਹੋਰ ਕੇ, ਜਿੱਦਾਂ ਦੀ ਸਾਡੇ ਘਰ ਆ ਗਈ, ਉਦਾਂ ਦਾ ਕਲੇਸ਼ ਹੀ ਨਹੀਂ ਮੁੱਕਦਾ ਏ।
ਕੋਈ ਨਹੀਂ, ਮੈਂ ਦੱਸਦੀ ਆ ਵੀਰੇ ਨੂੰ ਹੁਣ।
ਆਹੋ, ਦੱਸਣਾ ਪੈਣਾ।
ਮੈਂ ਹੁਣ ਵੀਰੇ ਨੂੰ ਕਹਿਣਾ ਇਹਦੇ ਘਰ ਦੇ ਬੁਲਾ।
ਆਹੋ।
ਗੱਲ ਵਾ ਸਿੱਧੀ।
ਸਹੀ ਗੱਲ ਵਾ, ਸੱਦਣੇ ਪੈਣੇ, ਇਹਦੀ ਗੁੱਤ ਪਟਾਉਣੀ ਪੈਣੀ ਇੱਕ ਵਾਰ, ਇਹਦੇ ਜ਼ਿਆਦਾ ਹੋਈ ਆ ਇਹ, ਵਧੀ।
ਇਹਨੇ ਪਖੰਡ ਵੀ ਜ਼ਿਆਦਾ ਹੀ ਫੜਿਆ ਵਾ।
ਆਹੋ, ਇਹਨੇ ਵਾਹਵਾ ਦਿਨ ਹੋ ਗਏ ਬਹੁਤੀ ਅੱਤ ਚੁੱਕੀ ਏ, ਥੋੜੇ ਕੁ ਦਿਨ ਹੋ ਗਏ, ਇਹ ਤੇ ਜ਼ਿਆਦਾ ਹੀ ਹੁਣ ਜ਼ਿਆਦਾ ਹੀ ਕਰਨ ਡਈ ਆ ਕਿ ਨਿੱਕੀ ਨਿੱਕੀ ਗੱਲ ਤੋਂ, ਨਿੱਕੀ ਨਿੱਕੀ ਗੱਲ ਤੋਂ ਬਿਨਾਂ ਵਜ੍ਹਾ ਹੀ ਐਵੇਂ ਲੜੀ ਜਾਂਦੀ ਆ।
ਐਵੇਂ ਹੀ ਕਿ।
ਨਾ ਕੋਈ ਗੱਲ, ਨਾ ਕੋਈ ਬਾਤ।
ਮੈਂ ਦੱਸ ਕੇ ਆਉਣੀ ਵੀਰੇ ਨੂੰ, ਰੁਕ ਜਾ ਇੱਕ ਮਿੰਟ।
ਦੱਸਣਾ ਪੈਣਾ, ਏਦਾਂ ਨਹੀਂ ਬਣਨੀ ਗੱਲ। ਅਸੀਂ ਹੁਣ ਕਿੰਨੇ ਕੁ ਬੰਨੇ ਹੋ ਜਾਈਏ, ਅਸੀਂ ਫੀਸਾਂ ਕਿੱਥੋਂ ਤਾਰਨੀਆਂ ਦੱਸ? ਮਨਾ ਗਈ ਤੇ ਹੈਗੀ ਆ ਹੁਣ, ਇਹ ਨਾ ਹੋਵੇ ਕਿ ਗੱਲ ਜ਼ਿਆਦੀ ਵੱਧ ਜੇ, ਜ਼ਿਆਦਾ ਕਲੇਸ਼ ਨਾ ਪੈ ਜੇ ਕਿਤੇ, ਇਹ ਵੀ ਗੱਲ ਚੰਗੀ ਨਹੀਂ। ਆਂਢ ਗੁਆਂਢ 'ਚ ਬੁਰੇ ਲੱਗੀਦਾ, ਫੇਰ ਵੀ ਹੈ ਤੇ ਆਪਣੀ ਆ ਨਾ ਘਰ ਦੀ। ਚੱਲ ਕੋਈ ਨਹੀਂ, ਵੇਹਨੀ ਆ ਜਾ ਕੇ ਭਲਾ ਕੀ ਕਰਦੇ ਆ। ਇਹ ਨਾ ਹੋਵੇ ਜ਼ਿਆਦੀ ਗੱਲ ਵਧਾ ਲੈਣ ਤੇ ਜ਼ਿਆਦੀ ਰੌਲੀ ਪੈ ਜੇ, ਫੇਰ ਐਵੇਂ ਆਂਢ ਗੁਆਂਢ ਲੋਕੀ ਵੇਖਣਗੇ ਤਾਂ ਕੰਧਾਂ ਤੇ ਚੜ੍ਹ ਚੜ੍ਹ ਕੇ ਵੀ ਕੀ ਕਰਦੇ ਇਹ ਸਾਰਾ ਟੱਬਰ। ਇਹਦਾ ਤੇ ਕਲੇਸ਼ ਮੁੱਕਣਾ ਨਹੀਂ, ਇਹਦਾ ਇਹੋ ਕੁਛ ਹੀ ਰਹਿਣਾ ਵਾ, ਸਾਨੂੰ ਕੁਛ ਕਰਨਾ ਪੈਣਾ ਵਾ। ਵੇਹਨੀ ਆ ਜਾ ਕੇ। ਚੱਲ ਮਨਾ।
ਲੈ ਹਾਂ ਮਨਾ, ਪੈਸੇ ਤੇ ਲਏ ਆ ਮੈਂ ਲੈ ਹੁਣ ਉਹਨਾਂ ਕੋਲੋਂ। ਹੁਣ ਮਾਰਾਂ ਇਹਨਾਂ ਨੂੰ ਆਵਾਜ਼ ਤੇ ਬਣਾ ਕੇ ਲਿਆਵਾਂ ਲੀੜਾ ਲੱਤਾ। ਏਦਾਂ ਕਰਦੀ ਆ, ਅੱਧਿਆਂ ਦੇ ਲੀੜੇ ਲੱਤੇ ਬਣਾ ਲਿਆਉਣੀ ਆ ਤੇ ਅੱਧਿਆਂ ਦੇ ਬਣਾ ਲਿਆਉਣੀ ਮੇਕਅਪ ਦਾ ਸਮਾਨ। ਮੇਕਅਪ ਦਾ ਵੀ ਸਾਰਾ ਖਤਮ ਹੋਇਆ ਵਾ। ਤੇ ਏਦਾਂ ਕਰਦੀ ਆ, ਮਾਰਦੀ ਹੁਣ ਇਹਨਾਂ ਨੂੰ ਆਵਾਜ਼। ਇਹ ਕੌਣ ਹੁੰਦੀਆਂ ਵਾ? ਇਹ ਫੀਸਾਂ ਤਾਰਨੀਆਂ ਈ, ਕਿਤਾਬਾਂ ਲੈਣੀਆਂ। ਰੋਜ਼ ਰੋਜ਼ ਇਹਨਾਂ ਦੀਆਂ ਕਿਤਾਬਾਂ ਖਤਮ ਹੋ ਜਾਂਦੀਆਂ ਵਾ, ਕਦੀ ਪੜ੍ਹਦੀਆਂ ਤੇ ਅਸੀਂ ਵੇਖੀਆਂ ਨਹੀਂ ਗੀਆਂ। ਜਦੋਂ ਵੇਖੋ ਲੜਾਈ ਦਾ ਆਵਾਜ਼ਾਂ ਮਾਰਦੀਆਂ ਰਹਿੰਦੀਆਂ ਵਾ ਤੇ ਪੜ੍ਹਦੀਆਂ ਤੇ ਕਦੀ ਵੇਖੀਆਂ ਨਹੀਂ, ਕਿਤਾਬਾਂ ਖਤਮ ਹੋਏ। ਪਤਿਆ ਸਤਿਆ ਕੇ ਉਹੋ ਜਿਹਾ ਉਹ ਜਿਹੜੀਆਂ ਉਹਦੀਆਂ ਗੱਲਾਂ 'ਚ ਆ ਜਾਂਦੇ ਆ। ਇਹਨਾਂ ਨੂੰ ਹੁਣ ਨਹੀਂ ਮੈਂ ਇਹਨਾਂ ਦੀ ਠੱਗੀ ਲੱਗਣ ਦੇਣੀ। ਹੁਣ ਏਦਾਂ ਕਰਦੀ ਆ, ਨਾਲੇ ਬਣਾਉਣੀ ਨਿਆਣਿਆਂ ਦੇ, ਨਾਲੇ ਬਣਾਉਣੀ ਆਪਣੇ, ਨਾਲੇ ਮੈਂ ਮੇਲਾ ਵੀ ਵੇਖ ਕੇ ਆਉਣੀ ਆ ਇਹਨਾਂ ਪੈਸਿਆਂ ਚੋਂ ਹੀ। ਹੁਣ ਮਾਰਾਂ ਆਵਾਜ਼ ਤੇ ਲਿਆਵਾਂ ਕੱਪੜੇ, ਫੇਰ ਮੈਂ ਸੀਣਾ ਵੀ ਆ ਸੂਟ। ਆ ਕਿੱਥੇ ਜੇ? ਗੱਲ ਸੁਣਿਓ ਮੇਰੀ।
ਉਹਨਾਂ ਕੀ ਕਰੀਏ ਮਨਾ ਹੁਣ, ਇੰਨਾ ਘਰ ਚ ਕਪੱਤ ਰਹਿੰਦਾ ਨਾ, 24 ਘੰਟੇ ਕਪੱਤ ਰਹਿੰਦਾ ਰਹਿੰਦਾ ਇਹ ਬੁੱਢੀ ਦਾ ਕਰਕੇ। ਕਿਸੇ ਨਾ ਕਿਸੇ ਬੰਨੇ ਕਲੇਸ਼ ਪਾ ਹੀ ਛੱਡਦੀ, ਪਾ ਹੀ ਛੱਡਦੀ ਆ। ਜੇ ਹੁਣ ਉਹ ਕੁੜੀਆਂ ਨੇ ਵੀ ਪੈਸੇ ਮੰਗਾ ਲਏ ਆ ਤੇ ਇਹ ਵੀ ਆਂਦੀ ਆ ਕਿ ਜੇ ਉਹਨਾਂ ਨੇ ਪੈਸੇ ਇੰਨੇ ਲਏ ਆ ਤੇ ਮੈਨੂੰ ਹੀ ਓਨੇ ਪੈਸੇ ਦੇ। ਹੁਣ ਖੜੇ ਪੈਰ ਤੇ ਫੇਰ ਕਿੱਥੋਂ ਬੰਦਾ ਰੁਪਈਆ 10-12 ਹਜ਼ਾਰ ਲਿਆਣ ਕੇ ਦੇਵੇ? ਇੰਨਾ ਲੈ ਵੀ ਜਾਨ ਦੁਖੀ ਕੀਤੀ ਆ ਨਾ ਇਹ ਬੁੱਢੀ ਨੇ ਬਹੁਤ ਹੀ ਜ਼ਿਆਦੀ। ਨਾ ਹੁਣ ਕੋਈ ਫਸਲ ਵਾ, ਨਾ ਕੋਈ ਹਲੇ ਕੋਈ ਫਸਲ ਆਉਣ ਵਾਲੀ ਹਲੇ। ਝੋਨਾ ਤੇ ਝੋਨਾ ਹਲੇ ਵੱਢਣ ਵਾਲਾ ਪਿਆ। ਤੇ ਇਹਨੂੰ ਕੋਈ ਕੰਮਾਂ ਦਾ ਕਾਰਾਂ ਦਾ ਪਤਾ ਨਹੀਂ ਹੈ ਕਿ ਹਾਂ ਵੀ ਕੀ ਕਰਨਾ। ਇਹਨੂੰ ਬਸ ਆਪਣੇ ਕਿ ਅੜੀਆਂ ਕਰਦੀ ਰਹਿੰਦੀ ਕੁੜੀਆਂ ਨਾਲ ਕਿ ਉਹਨਾਂ ਕੁੜੀਆਂ ਨੂੰ ਆਹ ਪੈਸਾ ਦਿੱਤਾ ਤੂੰ ਤੇ ਮੈਨੂੰ ਹੀ ਆਹ ਦੇ, ਉਹਨਾਂ ਨੇ ਆਹ ਕੰਮ ਕੀਤਾ ਤੇ ਮੈਨੂੰ ਹੀ ਆਹ ਕੰਮ ਕਰਕੇ ਦੇ। ਇਹ ਲੈ ਵੀ ਏਡੀ ਲੈ ਵੀ ਚੰਦਰੀ ਬੁੱਢੀ ਸਾਡੇ ਪੱਲੇ ਪੈ ਗਈ ਹੈ ਨਾ। ਇਹ ਹੋਰ ਕਿਸੇ ਦਾ ਬੰਦਾ, ਰੱਬ ਕਿਸੇ ਦੇ ਪੱਲੇ ਪਾਵੇ ਨਾ ਇਹੋ ਜਿਹੀ ਬੁੱਢੀ। ਐਡੀ ਲੈ ਵੀ ਬੁੱਢੀ ਚਵਲ ਪੱਲੇ ਪਈ ਸਾਡੇ। ਤੇ ਇਹਨੇ ਲੈ ਵੀ ਇੰਨਾ ਲੈ ਵੀ ਕੀਤਾ ਵਾ ਨਾ ਸਾਨੂੰ ਦੁਖੀ ਬਹੁਤ ਜ਼ਿਆਦਾ। ਲੱਗਦਾ ਫੇਰ ਕੋਈ ਪੰਗਾ ਪੈ ਗਿਆ। ਹਾਂ ਦੱਸ, ਹਾਂ ਦੱਸ, ਹਾਂ।
ਉਹ ਮੇਰੇ ਕੋਲ ਪੈਸੇ ਖੋਹ ਕੇ ਲੈ ਗਈ ਭਾਬੀ।
ਕੀ ਕਰਨ ਨੂੰ?
ਪਤਾ ਨਹੀਂ, ਕਹਿੰਦੀ ਮੈਂ ਕੱਪੜੇ ਬਣਾ ਕੇ ਲਿਆਉਣੇ ਆ, ਮੈਂ ਮੇਲਾ ਵੇਖਣ ਜਾਣਾ ਵਾ।
ਉਹਦੇ ਕੱਪੜਿਆਂ ਨੂੰ ਜ਼ਰੂਰੀ ਕੋਈ ਦੱਸ?
ਪਤਾ ਨਹੀਂ, ਮੈਂ ਤੇ ਉਹਨੂੰ ਕਿਹਾ ਸੀ, ਮੈਂ ਕਿਹਾ ਭਾਬੀ ਮੈਨੂੰ ਪੈਸੇ ਦੇ ਦੇ, ਮੈਂ ਆਪਣੀ ਫੀਸ ਤਾਰਨੀ ਆ, ਨਾਲੇ ਹਰਮਨ ਨੇ ਬੁੱਕਾਂ ਲੈਣੀਆਂ ਵਾ। ਤੇ ਉਹ ਇਹ ਕਹਿੰਦੀ ਮੈਂ ਮੇਲਾ ਵੇਖਣਾ ਵਾ, ਮੈਂ ਕੱਪੜੇ ਬਣਾਉਣੇ ਆ, ਮੈਨੂੰ ਪੈਸੇ ਦੇ ਦੇ।
ਮੈਂ ਲਿਆ ਕੇ ਫੜਾਏ ਸੀ ਤੇ ਉਹ ਹੱਥ ਚੋਂ ਹੀ ਲੈ ਗਈ ਧੂ ਕੇ ਤੇ।
ਖੋਹ ਕੇ ਲੈ ਗਈ ਆ।
ਤੇ ਬੀਬੀ ਤੇ ਮੰਮੀ ਕਿੱਥੇ ਸੀ?
ਉਹ ਤੇ ਗਵਾਂਢੀਆਂ ਘਰੇ ਗਈਆਂ ਵਾ।
ਇਹ ਕੋਈ ਨਾ ਕੋਈ ਕਪੱਤ ਪਾ ਹੀ ਛੱਡਦੀ। ਹੁਣ ਬੰਦਾ ਇਹਨੂੰ ਪੁੱਛੇ ਵੀ 10,000 ਦੇ ਇਹਨੇ ਲੀੜੇ ਬਣਾ ਲੈਣੇ ਆ।
ਤੇ ਹੁਣ ਕੀ ਕਰੇ ਬੰਦਾ ਹੁਣ ਇਹਨੂੰ ਹੁਣ?
ਹੁਣ ਅਸੀਂ ਹੁਣ ਫੀਸ ਕਿੱਥੋਂ ਤਾਰਨੀ ਆ? ਸਵੇਰ ਦਾ ਦਿਨ ਵਾ।
ਇੱਕ ਤੇ ਬੁੱਢੀ ਨੇ ਇੰਨਾ ਤੰਗ ਕੀਤਾ ਨਾ, ਬਹੁਤ ਹੀ ਜ਼ਿਆਦਾ। ਤੇ ਹੁਣ ਕੀ ਕਰੀਏ ਹੁਣ ਇਹਦਾ ਇਲਾਜ ਹੁਣ?
ਜਾ
ਕੋਈ ਨਾ ਕੋਈ ਕਰਨਾ ਪੈਣਾ, ਏਦਾਂ ਤੇ ਬਹੁਤ ਔਖਾ ਕੰਮ।
ਨਹੀਂ ਤੇ ਏਦਾਂ ਕਰੋ ਹੁਣ ਕੋਈ ਹੋਰ ਨਹੀਂ ਕਿਤੇ ਹੁਣ ਕੋਈ ਹੱਲ, ਹੁਣ ਕਿੱਥੋਂ ਹੁਣ ਕਰਾਂ ਹੁਣ ਹੱਲ ਦੱਸ ਹੁਣ ਮੈਂ ਪੈਸੇ
ਕੋਈ ਕਰਨਾ ਪੈਣਾ ਵਾ, ਏਦਾਂ ਤੇ ਬਹੁਤ ਔਖਾ ਵਾ।
ਹੱਲ ਕੀ ਕਰਨਾ ਵਾ, ਉਹਨੂੰ ਕਹੋ ਕਿ ਪੈਸੇ ਦੇ।
ਚੱਲ ਵੇਨਾ ਪੁੱਛ ਕੇ, ਉਹ ਤੈਨੂੰ ਚਵਲ ਹੈਗੀ, ਉਹਨੇ ਕਿੱਥੇ ਮੰਨਣਾ ਅੱਗੇ, ਅੱਗੇ ਮੰਨਣ ਵਾਲੀ ਉਹ।
ਚੱਲ ਉਹਨੂੰ ਕਹਿ ਕਿ ਥੋੜੇ ਬਹੁਤੇ ਰੱਖ ਲੈ, ਬਾਕੀ ਦੇ ਦੇ ਦੇ, ਇੰਨਿਆਂ ਦੇ ਥੋੜਾ ਕੱਪੜੇ ਬਣ ਜਾਣੇ ਨੇ, ਤੇ ਸਿੱਧਾ 10,000 ਇਕੱਠਾ ਹੀ ਲੈ ਲਿਆ ਵਾ।
ਉਹਨੂੰ ਆਪਣੇ ਆਪ ਵੀ ਸੋਚ ਚਾਹੀਦੀ ਇੰਨੀ ਕੁ ਕਿ ਹੁਣ ਇੰਨੇ ਪੈਸਿਆਂ ਦਾ ਮੈਂ ਲੀੜੇ ਬਣਾ ਲਏ ਤੇ ਉਹਨਾਂ ਕਿੱਧਰ ਜਾਣਾ ਵਾ।
ਉਹ ਤੇ ਕਹਿੰਦੀ ਲੈ ਵੀ ਚਵਲ ਬੁੱਢੀ ਪੱਲੇ ਪਈ ਆ ਨਾ, ਬਹੁਤ ਹੀ ਆ ਦੀ।
ਬਹੁਤ ਦੁਖੀ ਕੀਤਾ ਇਹਨੇ ਤੇ।
ਵੀਰੇ, ਨਹੀਂ ਹਟਦੀ ਤੇ ਘਰ ਦੇ ਸੱਦ ਲਾ ਇਹਦੇ।
ਸੱਦਣੇ ਪੈਣਾ।
ਅੱਗੇ ਵੀ
ਮੈਂ ਤਾਂ ਨਾ ਕਿ ਕੀ ਕਪੱਤ ਜ਼ਿਆਦਾ ਪਾਉਣਾ, ਕੀ ਕਪੱਤ ਜ਼ਿਆਦਾ ਪਾਉਣਾ, ਨਾ ਹੀ ਪਾਈਏ, ਨਾ ਹੀ ਪਾਈਏ, ਤੇ ਪਰ ਹੁਣ ਇਹਨੇ ਉਹ ਕੰਮ ਕਰਾਉਣਾ ਹੀ ਆ ਲੱਗਦਾ।
ਇਹਨੂੰ ਵੀ ਸਮਝ ਚਾਹੀਦੀ ਆ ਨਾ ਆਪਣੇ ਆਪ ਫਿਰ, ਇਹ ਕਿਹੜਾ ਨਿਆਣੀ ਆ।
ਕਪੱਤ ਤੇ ਉਹੋ ਹੀ ਆ, ਪਾਉਣੋਂ ਹੀ ਨਹੀਂ ਹਟਦੀ।
ਇਹ ਜ਼ਿਆਦਾ ਔਖਾ ਕਰੀ ਜਾਂਦੀ ਹੁਣ।
ਹੁਣ ਕਰਨਾ ਪੈਣਾ ਕੁਛ ਨਾ ਕੁਛ, ਇਹ ਤਾਂ ਬਹੁਤ ਔਖਾ ਵਾ ਫਿਰ, ਏਦਾਂ ਕੀ ਕਰਾਂਗੇ ਅਸੀਂ?
ਇਹ ਤਾਂ ਹੁਣ ਕੋਈ ਨਾ ਕੋਈ, ਚਲੋ ਫਿਰ ਚੱਲਦੇ ਆਂ ਘਰ, ਫੇਰ ਵੇਖਨੇ ਆਂ ਫੇਰ ਕੀ ਆਂਦੀ ਆ ਇਹ।
ਹਾਂਜੀ।
ਹੈਂ, ਚਲੋ।
ਹਾਂਜੀ, ਵੇਖਦੇ।
ਚਲੋ ਆਜੋ ਪੁੱਛਦੇ। ਓ ਜੋਤੀ, ਕਿੱਥੇ ਵੜੀ ਆ? ਹੈਂ? ਕਿੱਥੇ ਵੜੀ ਦੱਸ? ਜੋਤੀ, ਓ ਜੋਤੀ।
ਹਾਏ, ਕੀ ਹੋ ਗਿਆ ਵਾ? ਮੈਨੂੰ ਲੱਗਦਾ ਫੇਰ ਕੋਈ ਕਲੇਸ਼ ਪੈਣ ਵਾਲਾ ਵਾ, ਮੈਨੂੰ ਲੱਗਦਾ ਆਵਾਜ਼ ਉਹਨਾਂ ਨੇ ਲਾਤੀ ਲੁੱਤੀ ਲੱਗਦਾ। ਇਹ ਤਿਆਰ ਹੋਣ ਡਈ ਸੀਗੀ ਵੀ ਚੱਲ ਸੂਟ ਲੈ ਕੇ ਆਉਂਗੀ, ਮੈਨੂੰ ਲੱਗਦਾ ਕੋਈ ਹੋਰ ਹੀ ਪਵਾੜਾ ਪੈ ਗਿਆ। ਚੱਲ ਸੁਣਾਂ ਤੇ ਸਹੀ ਗੱਲ। ਹਾਂਜੀ। ਹਾਂਜੀ।
ਕੁੜੀਆਂ ਕੋਲ ਪੈਸੇ ਲੈ ਆਈ ਆ?
ਨਹੀਂ ਨਹੀਂ, ਮੈਂ ਨਹੀਂ ਲਏ।
ਤੇ ਹੋਰ ਕਿਹਨੇ ਲਏ ਆ?
ਉਹ ਤੇ ਮੈਂ ਉਹਨਾਂ ਨੇ ਲੈ ਕੇ ਆਈ ਸੀਗੀ, ਮੈਂ ਕਿਹਾ ਚੱਲ ਲੀੜੇ ਲੱਤੇ ਬਣਾ ਲੂੰਗੀ।
ਤੇ ਤੇਰੇ ਲੀੜੇ ਜ਼ਰੂਰੀ ਤੇਰਿਆਂ ਦੀ?
ਉਹ ਤੁਹਾਨੂੰ ਵੀ ਪਤਾ ਮੇਲਾ ਆਇਆ ਵਾ।
ਤੇ ਮੇਲਾ ਮੇਲੇ ਜ਼ਰੂਰੀ ਆ ਨਾ, ਫੀਸ ਨਹੀਂ ਤਾਰਨੀ ਆਪਣੀ?
ਚੱਲ ਫੀਸ ਅਗਲੇ ਮਹੀਨੇ ਤਾਰ ਲੈਣਗੀਆਂ।
ਅਗਲੇ ਮਹੀਨੇ ਤਾਰ ਲੈਣਗੀਆਂ ਤੇ ਉਹਨਾਂ ਦਾ ਸਾਲ ਖਰਾਬ ਹੋ ਜਾਣਾ ਉਹਨਾਂ ਦਾ।
ਚੱਲ ਹੁਣ ਮੈਂ ਲੈ ਆਉਂਦੇ ਆ ਮੈਨੂੰ।
ਨਹੀਂ, ਲੈ ਕੇ ਤਾਂ ਤੂੰ ਪੈਸੇ ਫੜਾ ਉਹਨਾਂ ਦੇ ਕੁੜੀਆਂ ਨੂੰ।
ਉਹ ਮੈਂ ਤਿਆਰ ਹੋਣ ਡਈ ਆ।
ਤਿਆਰ ਹੋਣੀ, ਮੈਂ ਨਹੀਂ ਜਾਣਾ ਕਿ ਤੂੰ ਪੈਸੇ ਫੜਾ ਦੇ ਕੁੜੀਆਂ ਨੂੰ ਤੂੰ।
ਉਹ ਨਹੀਂ, ਵੇਖ ਲਓ, ਏਦਾਂ ਨਾ ਕਰੋ।
ਨਹੀਂ, ਏਦਾਂ ਉਦਾਂ ਕਿ ਤੂੰ ਪੈਸੇ ਫੜਾ ਤੇ ਕੁੜੀਆਂ ਨੂੰ ਦੇ, ਉਹਨਾਂ ਦੀ ਫੀਸ ਤਾਰ ਕੇ ਆਉਣ।
ਮੈਨੂੰ ਪਤਾ ਉਹਨਾਂ ਨੇ ਤੁਹਾਨੂੰ ਲੁੱਤੀ ਲਾਈ ਆ।
ਨਹੀਂ, ਕੀ ਲੁੱਤੀ ਲਾਈ? ਜਦੋਂ ਉਹਨਾਂ ਨੇ ਪਿਓ ਕੋਲ ਪੈਸੇ ਮੰਗਾਏ ਆ, ਉਹਨਾਂ ਤੈਨੂੰ ਆਖਿਆ ਕਿ ਜਾਂ ਮੈਨੂੰ ਆਖਿਆ ਪੈਸੇ ਦੇਣ ਨੂੰ?
ਮੈਨੂੰ ਪਤਾ ਤੁਸੀਂ ਪੱਲਿਓਂ ਪੈਸੇ ਦਿੱਤੇ ਉਹਨਾਂ ਨੂੰ।
ਕਦੋਂ ਪੱਲੇ ਦਿੱਤੇ ਆ? ਜੋ ਮੈਂ ਤੈਨੂੰ ਮੈਸੇਜ ਖਾ ਲੈਣੇ ਕਿ ਪਿਓ ਨੇ ਫੋਨ ਦੇ ਤੇ ਮੈਸੇਜ ਘੱਲਿਆ ਕਿ ਪੈਸੇ ਪਾਏ ਆ।
ਪਿਛਲੇ ਬਥੇਰੇ ਆਏ।
ਕਿਹੜੇ ਅਗਲੇ ਪਿਛਲੇ ਵੇਲੇ? ਤਰੀਕ ਨਹੀਂ ਉਹਦੀ ਉੱਤੇ?
ਮੈਨੂੰ ਨਹੀਂ ਪਤਾ ਵੀ ਤੁਸੀਂ ਮੈਨੂੰ ਤੇ ਮੇਰੇ ਨਿਆਣਿਆਂ ਲੀੜੇ
ਮੈਂ ਕਿਸੇ ਨੂੰ ਲੀੜਾ ਲੂੜਾ ਬਣਾ ਕੇ ਦੇਣਾ, ਤੂੰ ਪੈਸੇ ਦੇ ਤੇ ਕੁੜੀਆਂ ਨੂੰ ਦੇਈਏ ਤੇ ਉਹਨਾਂ ਆਪਣੀ ਫੀਸ ਤਾਰਨ, ਕਿਤਾਬਾਂ ਕਤੂਬਾਂ ਲਿਆਉਣਾ।
ਕਿੰਨੀ ਛੇਤੀ ਵੇਖ ਲਓ ਤੁਹਾਨੂੰ ਉਹਨਾਂ
ਤੇਰੇ ਲੀੜੇ ਤੇ ਕੋਈ ਜ਼ਰੂਰੀ ਨਹੀਂ ਹੈ ਤੇਰੇ ਦੀ।
ਵੇਖ ਲਓ, 5 ਮਿੰਟ ਨਹੀਂ ਕੱਢੇ, ਕਿੰਨੀ ਛੇਤੀ ਤੁਹਾਨੂੰ ਲੁੱਤੀ ਲਾ
ਨਹੀਂ, ਲੁੱਤੀ ਲਾ ਤੇ ਉਹਨਾਂ ਨੇ ਹੋਰ ਕਿਹਨੂੰ ਦੱਸਣਾ? ਜਦ ਤੂੰ ਜਾ ਕੇ ਤੇ ਉਹਨਾਂ ਕੋਲ ਲੜ ਕੇ ਪੈਸੇ ਖੋਹ ਲਈ, ਮੈਂ ਜੋ ਪੈਸੇ ਉਹਨਾਂ ਚੱਕ, ਤੂੰ ਕਿਉਂ ਪੈਸੇ ਖੋਹ ਕੇ ਲਿਆਂਦੇ ਉਹਨਾਂ ਕੋਲ?
ਉਹ ਮੈਂ ਖੋਹੇ ਨਹੀਂ ਆ, ਮੈਂ ਉਹਨਾਂ ਕੋਲ ਤਾਂ ਮੰਗ ਲਿਆ ਸੀ।
ਆਹੋ, ਉਹ ਤਾਂ ਉਦਾਂ ਮੰਗ ਲਿਆ ਤੂੰ, ਉਹ ਵਿਚਾਰੇ ਮੇਰੇ ਕੋਲ ਪੈਸੇ ਮੰਗਣ ਡਈ ਤਾਂ ਉਹਨਾਂ ਕੋਲ ਜ਼ਿਆਦਾ ਪੈਸੇ ਕਿ ਜਿਹੜਾ ਤੈਨੂੰ ਦੇਣ ਡਈ ਆ ਉਹ?
ਮੈਨੂੰ ਨਹੀਂ ਪਤਾ ਵੀ ਮੈਂ ਲੀੜੇ ਲੈਣੇ ਆ।
ਲੀੜੇ ਲੈ ਕੇ ਆਉਣੇ, ਤੂੰ ਪੈਸੇ ਫੜਾ ਦੇ।
ਮੈਂ ਨਹੀਂ ਦੇਣੇ ਵੀ।
ਮੈਂ ਪੈਰ ਮਾਰਨੀ ਤੇਰੇ ਨਹੀਂ ਤੇ।
ਹੁਣ ਤੁਸੀਂ ਇਹੋ ਕੁਝ ਹੀ ਕਰਨਾ?
ਤੇ ਹੋਰ ਕੀ ਕਰਨਾ? ਮੈਂ ਤੇਰੇ ਸੱਦਦਾ ਮਾਂ ਪਿਓ ਨੂੰ ਤੇ ਵੇਖੀਂ ਤਾਂ ਕੀ ਹਾਲ ਕਰਦਾ, ਤਾਂ ਤੋਰਦਾ ਤੈਨੂੰ ਉਹਨਾਂ ਦੇ ਨਾਲ ਹੀ ਉੱਥੇ।
ਇਹ ਜਿਹੜੀਆਂ ਜ਼ਿਆਦਾ ਲੁੱਤੀ
ਨਹੀਂ, ਜ਼ਿਆਦਾ ਲੁੱਤੀ ਤੈਨੂੰ ਤੋਰਦਾ ਉੱਥੇ ਤੇ ਤੈਨੂੰ ਦੱਸਦਾ ਤੈਨੂੰ।
ਉਸੇ ਵੇਲੇ ਤੁਸੀਂ ਆਣ ਕੇ ਮੇਰੇ ਦੁਆਲੇ ਹੋ
ਉਹਨਾਂ ਨੂੰ ਤਾਂ ਮੈਂ ਹੁਣ ਕਿਤੇ ਨਾ ਕਿਤੇ ਕਰ ਹੀ ਦੇਣੇ ਪੈਸੇ ਤੈਨੂੰ, ਉਹਨਾਂ ਪੈਸਿਆਂ ਨਾਲ ਤੂੰ ਹੁਣ ਵਰਤ ਲਈਂ ਤੂੰ।
ਪੈਸੇ ਤੇ ਤੁਹਾਡੇ ਆ।
ਨਹੀਂ, ਪੈਸੇ ਮੇਰੇ ਕਿਉਂ ਆ?
ਮੈਨੂੰ ਪਤਾ ਵਾ।
ਨਹੀਂ, ਉਹ ਤੇਰੇ ਪੈਸੇ ਆ?
ਪੈਸੇ ਤੁਹਾਡੇ ਆ, ਉਹਨਾਂ ਨੂੰ ਗਾਂਹ ਗਾਂਹ ਫੜੀ ਜਾਣਾ ਵਾ, ਹਟਾਓ ਇਹਨਾਂ ਨੂੰ।
ਪੈਸੇ ਤੁਹਾਡੇ ਆ ਤੇਰੇ। ਹਟਾਓ ਉਹਨਾਂ ਨੂੰ, ਉਹੀ ਘਰ ਦੀਆਂ ਮਾਲਕਾਂ ਵਾ।
ਮਾਲਕਣਾ ਵਾ, ਆਪਣੇ ਘਰ ਜਾ ਕੇ ਮਾਲਕਣਾ ਬਣਨ।
ਆਪਣੇ ਘਰ ਕੀ ਜਾ ਕੇ ਮਾਲਕਾਂ ਬਣਨ? ਉਹਨਾਂ ਦੇ ਹਿੱਸਾ ਵਾ ਇੱਥੇ।
ਇੱਥੇ ਮਾਲਕੀ ਕਰਨ ਦੀ ਜ਼ਰੂਰਤ ਨਹੀਂ ਆ।
ਤੂੰ ਕਿੱਡਾ ਪਖੰਡ ਫੜਿਆ, ਮਾਰ ਮਾਰ ਕੇ ਤੇਰੇ ਤੇ ਵੇਖੀ ਤੇਰਾ ਕਿੱਡਾ ਪਖੰਡ ਤੇ ਸੱਦਦਾ ਤੇਰੇ ਮਾਂ ਪਿਓ ਨੂੰ ਤੇ ਵੇਖੀ ਤੇਰਾ ਕੀ ਹਾਲ ਕਰਾਉਂਦਾ ਤੇਰਾ। ਤੇਰਾ ਰੱਸਾ ਵਲੇਟੂ ਤੇਰਾ ਉਹਨਾਂ ਦੇ ਨਾਲ ਹੀ ਤੇਰਾ।
ਵੇਖ ਲਾ, ਮੈਂ ਤੇ ਤਿਆਰ ਹੋਈ ਸੀਗੀ ਵੀ ਲਾ ਜਾ ਕੇ ਸੂਟ ਸਾਟ ਲੈ ਕੇ ਆਉਣੀ ਆ, ਕਿੰਨੀ ਛੇਤੀ ਲੁੱਤੀ ਲਾ ਦਿੱਤੀ ਉਸੇ ਵੇਲੇ ਆਪਣੇ ਵੀਰ ਨੂੰ। ਉਹੋ ਜਿਹਾ ਇਹ ਜਿਹੜਾ ਆਣ ਕੇ ਮੇਰੇ ਦੁਆਲੇ ਹੋਈ ਜਾਂਦੇ ਆ। ਹਾਏ, ਹੁਣ ਮੈਂ ਕੀ ਕਰਾਂ ਰੱਬਾ, ਪੈਸੇ ਮੋੜਨੇ ਪੈਣਗੇ। ਮੈਂ ਨਹੀਂ ਮੋੜਨੇ ਮੋੜਨੇ, ਜਿੱਥੋਂ ਮਰਜ਼ੀ ਫੀਸਾਂ ਤਾਰਦੀਆਂ ਰਹਿਣ। ਵੇਖ ਲੈਨੀ ਹੁਣ ਕੀ ਬਣਦਾ ਵਾ। ਚੱਲ ਵੇਖਾਂ ਤੇ ਸਹੀ ਕੀ ਕਰਨ ਡਏ ਹੁਣ।
ਨੀ ਸਿੰਮੇ, ਅੱਜ ਬਣੀ ਉਹ ਗੱਲ, ਅੱਜ ਇਹਦੀ ਹੋਣ ਡਈ ਵਾਵਾ ਖਾਤਰਦਾਰੀ।
ਹੂੰ। ਆਹੋ।
ਇਹਨੇ ਜ਼ਿਆਦਾ ਪਖੰਡ ਫੜਿਆ ਸੀ, ਕਿੰਨੇ ਦਿਨ ਹੋ ਗਏ।
ਹੁਣ ਸੌਖੀ ਆ ਜਦੋਂ ਉਦੋਂ ਉਹਨੂੰ ਕਿਹਾ ਸੀ ਪੈਸੇ ਦੇ ਦੇ।
ਆਹ ਵਾਵਾ, ਆਹੋ, ਵਾਵਾ ਕਲੇਸ਼ ਪਿਆ ਹੁਣ ਜਾਪਦਾ। ਉਹ ਇਹਨੇ ਸੂਤਰ ਵੀ ਏਦਾਂ ਆਉਣਾ ਸੀ, ਹੁਣ ਸੱਦਣੇ ਪੈਣੇ ਇਹਦੇ ਮਾਂ ਪਿਓ।
ਆਹ ਆਹੋ।
ਵੇਖੀ ਵੀਰੇ ਨੇ ਸੱਦਣੇ ਹੀ, ਏਦਾਂ ਠੰਡ ਪੈਣੀ ਇਹਨੂੰ।
ਵੇਖੀ ਵੇਖੀ ਹੁਣ ਕੀ ਬਣਦਾ ਇਹਦਾ।
ਆਹੋ, ਵੇਖੀ ਸਹੀ, ਹੁਣ ਹੁਣ ਹੋਊਗੀ ਚੰਗੀ।
ਚੱਲ ਚੱਲ ਵੀਰਾ, ਮੈਨੂੰ ਲੱਗਦਾ ਵੀਰਾ।
ਵੀਰਾ ਆ ਗਿਆ, ਵੀਰਾ ਵੀਰਾ, ਚੰਗੀ ਤਰ੍ਹਾਂ ਬਹਿ ਜਾ ਇੱਥੇ, ਬਹਿ ਜਾ, ਬਹਿ ਜਾ। ਮਿਲਣਗੇ ਪੈਸੇ ਸਾਨੂੰ।
ਆਹੋ।
ਵੇਖੀ ਸਹੀ, ਹੁਣ ਏਦਾਂ ਸੂਤਰ ਆਉਣਾ ਇਹਨੇ।
ਹੂੰ।
ਮਿਲੇ ਪੈਸੇ ਵੀਰੇ? ਦਿੱਤੇ ਉਹਨੇ?
ਉਹ ਪੈਸੇ ਕਿੱਥੇ ਦਿੱਤੇ ਨੇ, ਤੈਨੂੰ ਪਤਾ ਤਾਂ ਹੈਗਾ ਉਹਦੀ ਚਵਲ ਦਾ।
ਲੈ ਹੁਣ ਫਿਰ?
ਤੇ ਹੁਣ
ਹੁਣ ਫਿਰ ਕੋਈ ਨਾ ਕੋਈ ਬੰਨੇ ਹੱਲ ਕਰਦੇ ਆ ਫਿਰ ਕੇ।
ਆਹੋ, ਇਹ ਤੇ ਝੋਨਾ ਝਾਨਾ ਵੀ ਨਹੀਂ ਆਇਆ ਤੇ ਕਿੱਦਾਂ ਸੂਤਰ ਆਊਗਾ ਕੰਮ?
ਇਹ ਆੜ੍ਹਤੀ ਨੂੰ ਪੁੱਛ ਲੈਨੇ, ਆੜ੍ਹਤੀ ਨੂੰ ਆਸ ਨਾ ਹੋਰ ਆਈ ਜਾਣਾ 15-20 ਦਿਨਾਂ ਤੱਕ ਝੋਨੇ ਦੇ।
ਹੂੰ।
ਹੂੰ।
ਉਹਦੇ ਕੋਲ ਲੈਣੇ ਪੈਣੇ ਫਿਰ ਧਾਰੇ।
ਆਹੋ, ਉਹਨੂੰ ਫਿਰ ਫੜ ਲੈਨੇ ਆੜ੍ਹਤੀ ਉਹ ਤੇ ਕੋਈ ਨਹੀਂ, ਮੈਂ ਤੈਨੂੰ ਲਾ ਕੇ ਨਾ ਫੋਨ ਆੜ੍ਹਤੀ ਨੂੰ।
ਹਾਂਜੀ।
ਤੇ ਚੱਲ ਮੈਂ ਲਾਉਣਾ ਭਲਾ ਫੋਨ ਤੇ ਉਹਨੂੰ ਪੁੱਛਦਾ ਭਲਾ, ਇੱਕ ਮਿੰਟ ਕਰਦਾ ਮੈਂ ਗੱਲ, ਖੜ੍ਹ ਜਾ।
ਠੀਕ ਆ। ਚੱਲ ਵੇਖ ਲਓ ਕਰਕੇ ਗੱਲ।
ਹੂੰ।
ਭਾਬੀ ਨੂੰ ਸਮਝਾਉਣਾ ਸੀ ਨਾ ਕਿ ਕੋਈ ਗੱਲ ਨਹੀਂ, ਤੂੰ ਦੇ ਦੇ ਪੈਸੇ। ਪੁੱਛਿਆ ਉਹਨੂੰ?
ਓਏ ਉਹ ਨਹੀਂ ਕੀ ਸਮਝਦੀ। ਹੂੰ, ਹਾਂ, ਲਾ ਕੇ ਉਹਨੂੰ ਆੜ੍ਹਤੀ ਨੂੰ ਫੋਨ ਤੇ ਪੁੱਛਦਾ ਵਾਂ ਉਹਨੂੰ।
ਚੱਲ ਪੁੱਛ ਲਓ ਕੀ ਕਹਿੰਦਾ।
ਪੁੱਛ ਲਓ।
ਆ ਇਹ ਆ ਗਿਆ ਨੰਬਰ ਉਹਦਾ, ਜਾਣ ਡਈ ਹੈ ਬੈਲ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਹੋਰ ਠੀਕ ਠਾਕ ਜੇ? ਅੱਛਾ, ਕੰਮ ਹੀ ਇੱਕ ਨਿੱਕਾ ਜਿਹਾ। ਰੁਪਈਆ ਚਾਹੀਦਾ ਸੀ 10,000। ਉਹ ਲੋੜ ਇਹੋ ਪੈ ਗਈ ਆ ਕਿ ਕੁੜੀਆਂ ਦੇ ਫੀਸ ਤਾਰਨ ਵਾਲੀ ਕਾਲਜ ਦੀ, ਤੇ ਇੱਦਾਂ ਹੀ ਤੁਹਾਨੂੰ ਪਤਾ ਹੀ ਹੈ ਕਿ ਹੁਣ ਆਉਣ ਹੀ ਵਾਲਾ ਬਸ ਝੋਨਾ, ਫਿਰ ਉਹ ਆਪਣਾ ਕਰ ਲਾਂਗੇ ਵਾਧਾ ਘਾਟਾ। ਹੂੰ। ਉਹ ਨਹੀਂ, ਇੱਦਾਂ ਨਾ ਕਰੋ, ਆਪਣਾ ਥੋੜ੍ਹਾ ਕਰ ਦਿਓ, ਆਉਣ ਹੀ ਵਾਲਾ ਝੋਨਾ, ਫਿਰ ਉਦੋਂ ਕੋਈ ਨਹੀਂ, ਆਪਣਾ ਝੋਨਾ ਤੁਹਾਡੇ ਹੀ ਆਉਣਾ, ਅਸੀਂ ਕਿਹੜਾ ਹੋਰ ਕਿਤੇ ਖੜਨਾ ਦੱਸ। ਹੂੰ।
ਚੱਲ ਨਹੀਂ, ਚੱਲ ਜ਼ਿਆਦਾ ਨਹੀਂ, ਮੈਂ ਤਾਂ 10,000 ਰੁਪਏ ਇਸੇ ਕਰਕੇ ਮੰਗਿਆ ਵਾ। ਆਹੋ। ਉਹ ਨਹੀਂ ਨਹੀਂ, ਇੱਦਾਂ ਨਾ ਕਰੋ ਤੁਸੀਂ। ਉਹ ਜ਼ਰੂਰੀ ਆ, ਮੈਂ ਤਾਂ ਕਰਕੇ ਅੱਗੇ ਕਿਸੇ ਕੋਲ ਤੁਹਾਨੂੰ ਕਦੀ ਫੋਨ ਨਹੀਂ ਲਾਇਆ। ਅੱਗੇ ਮੈਂ ਇਸੇ ਕਰਕੇ ਮੰਗੇ ਨਹੀਂ ਤੁਹਾਡੇ ਕੋਲ ਕਦੀ ਕਿ ਚੱਲ ਆਪਾਂ, ਮੈਂ ਤਾਂ ਇਸੇ ਕਰਕੇ ਉਦੋਂ ਦਾ ਸਗੋਂ ਮੰਗੇ ਹੀ ਨਹੀਂ, ਕੀਤਾ ਨਹੀਂ ਇਸੇ ਕਰਕੇ ਕਿ ਚੱਲ ਕਿ ਝੋਨੇ ਤੇ ਮੈਂ ਸਾਰੇ ਇਕੱਠੇ ਖੜੂੰਗਾ ਤੇ ਚਲੋ ਵੇਖੋਗਾ, ਕਰ ਦੋਗਾ। ਚਲੋ ਚਲੋ ਵੇਖਣਾ, ਮੈਂ ਫਿਰ ਨਾ ਆਉਣਾ ਤੁਹਾਡੇ ਕੋਲ, ਅੱਧੇ ਘੰਟੇ ਤੱਕ ਆਉਣਾ ਵਾ ਤੇ ਫਿਰ ਲੈ ਜਾਣਾ ਆਣ ਕੇ, ਹੈਂ। ਹਾਂ, ਚਲੋ ਠੀਕ ਆ, ਚਲੋ ਮਿਹਰਬਾਨੀ ਭਾਜੀ, ਓਕੇ। ਚੱਲ ਹਾਂ, ਬਣ ਗਈ ਆ ਗੱਲ।
ਠੀਕ ਆ।
ਹੁਣ ਆੜ੍ਹਤੀ ਕਹਿੰਦਾ ਮੈਂ ਤੈਨੂੰ ਦੇ ਦਿੰਦਾ ਵਾਂ ਤੇ ਚੱਲ ਮੈਂ ਫਿਰ ਲੈ ਆਵਾਂ ਫਿਰ ਪੈਸੇ, ਹੈਂ।
ਠੀਕ ਆ, ਲੈ ਆਓ।
ਠੀਕ ਠੀਕ ਆ। ਵੇਖ ਲਓ, ਇਹਦਾ ਕਲੇਸ਼ਣ ਦਾ ਕਰਕੇ ਕਿਹਦੇ ਕਿਹਦੇ ਤਰਲੇ ਲੈਣੇ ਪੈਣ ਡੇ ਸਾਨੂੰ।
ਆਹ ਚੱਲ। ਹੁਣ ਚੱਲ, ਹੁਣ ਕੋਈ ਨਹੀਂ, ਇਹਦੇ ਹੁਣ ਸੱਦਦੇ ਇਹਦੇ ਮਾਂ ਪਿਓ ਨੂੰ ਤੇ ਉਹਦੇ ਨਾਲ ਉਹਨਾਂ ਨਾਲ ਕਰਦੇ ਗੱਲ।
ਹਾਂਜੀ, ਕਰਨੀ ਪੈਣੀ, ਇਦਾਂ ਤੇ ਬਹੁਤ ਔਖਾ ਕੰਮ।
ਆਹ।
ਹਾਂਜੀ।
ਚੱਲ ਠੀਕ ਹੈ, ਮੈਂ ਫਿਰ ਜਾਂਦਾ ਤੇ ਫਿਰ ਮੈਂ ਲਿਆਉਣਾ ਵਾ ਤੇ ਆ ਫਿਰ ਲਿਆ ਕੇ ਦਿੰਦਾ ਵਾ।
ਠੀਕ ਠੀਕ, ਹਾਂਜੀ। ਵੀਰਾ ਵਿਚਾਰਾ ਵੇਲਾ ਕਿੱਦਾਂ ਤਰਲੇ ਲੈਣ ਡਿਆ ਈ ਤੇ ਇਹਨੂੰ ਮਾਸਾ ਅਕਲ ਨਹੀਂ ਹੈਗੀ ਵੀ ਮੈਂ ਹਨਾ ਮੇਰਾ ਘਰ ਵਾਲਾ ਤਰਲੇ ਲੈਂਦਾ ਫਿਰਦਾ, ਇਹਨੂੰ ਨਹੀਂ ਸ਼ਰਮ ਆਉਣੀ ਮਾਸਾ ਵੀ।
ਵੇਲਾ ਉਹ ਆਪ ਮੰਗਣ ਗਿਆ ਪੈਸੇ, ਤਾਂ ਵੀ ਨਹੀਂ ਦਿੱਤੇ ਇਹਨੇ।
ਆਹੋ, ਸ਼ਰਮ ਹੀ ਨਹੀਂ ਹੈਗੀ ਤੇ ਆਪਣੇ ਆਪ ਲੀੜੇ ਦੱਸ ਤੇ ਜ਼ਿਆਦਾ ਜ਼ਰੂਰੀ ਸੀ। ਲੀੜਿਆਂ ਦੀ ਅੱਗ ਲੱਗੀ ਰਹਿੰਦੀ ਏ।
ਹੋਰ ਕੀ, ਮੇਲੇ ਹੀ ਬਸ ਮੇਲਾ ਹੀ ਆ। ਮੈਂ ਆਂਦੀ ਮੈਂ ਉੱਥੇ ਹੀ ਪੂਜੀ ਜਾਵਾਂ ਬਸ ਸਾਰੇ।
ਆਹੋ। ਹੋਰ ਕੇ, ਹੋਰ ਇਹਨੇ ਇਹੋ ਕੋਈ ਕਰਨਾ, ਲੀੜਿਆਂ ਹੀ 10,000 ਦੇ ਤੇ ਨਹੀਂ ਬਣ ਜਾਣੇ।
ਆਹੋ।
ਉੱਥੇ ਹੀ ਪੂਜਣੇ ਆ। ਚੱਲ ਵੇਹਨੇ ਆ, ਕਰਦਾ ਵੀਰਾ ਵਿਚਾਰਾ ਕੋਈ ਨਾ ਕੋਈ ਹੱਲ, ਏਦਾਂ ਨਹੀਂ ਬਣਨੀ ਗੱਲ।
ਆਹੋ।
ਚੱਲ।
ਆਹ ਵੇਖ ਜਿਹੜੀ ਹੁਣ ਡੋਨ ਵੱਟਾ ਬਣ ਕੇ ਬੈਠੀ ਆ, ਇਹ ਸਾਰੇ ਇਹਦੀ ਫੀਸ ਦੇ ਪਵਾੜੇ ਆ।
ਤੇ ਭਾਬੀ, ਜੇ ਸਾਡਾ ਮਹੀਨਾ ਚੜਿਆ ਰਹਿੰਦਾ ਤੇ ਤੇਰਾ ਵੀ ਸੂਟਾਂ ਦਾ ਮਹੀਨਾ ਚੜਿਆ ਹੀ ਰਹਿੰਦਾ ਫਿਰ।
ਆ ਮੈਂ ਆਹ ਕਾਲਜ 'ਚ ਪੈਣਾ, ਮੈਂ ਆ, ਅਸੀਂ ਤੇ ਸਰਕਾਰੀਆਂ 'ਚ ਪੜ ਗਏ ਸੀਗੇ।
ਤੇ ਮੈਂ ਵੀ ਸਰਕਾਰੀ 'ਚ ਹੀ ਪੜਨ ਡਈ ਆ, ਹੁਣ ਉੱਥੇ ਫੀਸ ਹੀ ਇੰਨੀ, ਮੈਂ ਕੀ ਕਰਾਂ?
ਇੰਨੀਆਂ ਫੀਸਾਂ ਵਾਲਿਆਂ ਨਹੀਂ ਅਸੀਂ ਕਦੀ ਵੀ ਵੇਖ ਲਾਂਗੇ ਕਿਹੜੀ ਤੂੰ ਡੀਸੀ ਲੱਗ ਜਾਂਦੀ ਪੜ ਪੜ ਕੇ।
ਤੇ ਜਾ ਕੇ ਪੁੱਛ ਲੈ ਫਿਰ, ਓਨੀ ਫੀਸ ਵਾ, ਮੈਂ ਵੱਧ ਨਹੀਂ ਦੱਸਣ ਡਈ ਤੁਹਾਨੂੰ।
ਮੈਨੂੰ ਪਤਾ ਵਾ ਜਿਹੜੇ ਤੁਸੀਂ ਵਿੱਚ ਟੰਕੇ ਲਾਉਂਦੀਆਂ ਜੇ।
ਕੋਈ ਟੰਕਾ ਨਹੀਂ ਲਾਇਆ ਸੀ।
ਇਹੋ ਜਿਹੀਆਂ ਵਾਦੀਆਂ ਸਾਨੂੰ ਨਹੀਂ ਗੀਆਂ ਭਾਬੀ, ਤੈਨੂੰ ਹੀ ਆ।
ਤੈਨੂੰ ਹੀ ਆ।